ਜਿੱਥੋਂ ਬੱਸਾਂ ਬਾਹਰ ਨਿਕਲਦੀਆਂ, ਈ ਰਿਕਸ਼ਾ ਤੇ ਆਟੋ ਰਿਕਸ਼ਾ ਵਾਲਿਆਂ ਦਾ ਥੋੜ੍ਹਾ ਜਿਹਾ ਆਪਸ ਦੇ ਵਿੱਚ ਡਿਸਪਿਊਟ ਹੈਗਾ ਸੀਗਾ, ਤੇ ਇਹਨਾਂ ਦੋਵਾਂ ਧਿਰਾਂ ਦੇ ਕੋਈ ਨੁਮਾਇੰਦੇ ਜਿਹੜੇ ਮੇਨ ਮੋਹਤਬਰ ਬੰਦੇ ਸੀ, ਉਹਨਾਂ ਨੂੰ ਮੈਂ ਬੁਲਾ ਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਟੋ ਰਿਕਸ਼ਾ ਤੇ ਬੈਟਰੀ ਵਾਲੇ ਜਾਂ ਰਿਕਸ਼ਾ ਉਹ ਚਲਾਓ, ਤੇ ਫਿਰ ਵੀ ਜਿਹੜਾ ਵਾ ਇਸ ਤੋਂ ਬਾਅਦ ਜੇ ਨਹੀਂ ਸਮਝਦੇ ਤੇ ਅਫਸਰਾਂ ਨਾਲ ਡਿਸਕਸ ਕਰਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਵਾ ਉਹ ਕੱਢਿਆ ਜਾਏਗਾ।
ਇਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ, ਜਿਹੜੇ ਰਜਿਸਟਰਡ ਆਟੋ ਉਹਨਾਂ ਦੀ ਹੈ ਕਿ ਬੈਟਰੀ ਵਾਲਿਆਂ ਦੀ?
ਇਸ ਵੇਲੇ ਤੇ ਹੁਣ ਦੋਵਾਂ ਦੀ ਬਣੀ ਪਈ ਹੈ, ਨਾ ਬੈਟਰੀ ਵਾਲਿਆਂ ਦੀ ਤੇ ਨਾ ਦੂਜਿਆਂ ਦੀ। ਉਹ ਸਵਾਰੀ ਜਿਹੜੀ ਆ ਆਟੋ 'ਚ ਬਹਿੰਦੀ ਨਹੀਂ, ਇਹ ਇਕੱਲੀ ਇਕੱਲੀ ਸਵਾਰੀ ਲੈ ਕੇ ਦੌੜ ਜਾਂਦੇ ਆ। ਉਹ ਉਹ ਕਹਿੰਦੇ ਅਸੀਂ ਮਤਲਬ ਪੰਜ ਸੱਤ ਸਵਾਰੀਆਂ ਬਹਾ ਕੇ ਲੈ ਜਾਈਏ, ਫੇਰ ਕਮਾਈ ਹੁੰਦੀ ਹੈ। ਇਸ ਕਰਕੇ ਇਹਨਾਂ ਦੀ ਥੋੜ੍ਹੀ ਜਿਹੀ ਸਮੱਸਿਆ, ਕੋਈ ਜ਼ਿਆਦਾ ਸਮੱਸਿਆ ਨਹੀਂ।
ਇਹਨਾਂ ਦੀ ਟ੍ਰੈਫਿਕ ਦਾ ਹੱਲ ਕਰਨ ਦਾ ਕੋਈ ਪਲਾਨ ਬਣਿਆ?
ਟ੍ਰੈਫਿਕ ਬਿਲਕੁਲ ਜੀ, ਇਹਨਾਂ ਨੂੰ ਹੁਣ ਬਾਹਰ ਕੱਢਤਾ, ਟ੍ਰੈਫਿਕ ਸਮੂਥਲੀ ਚੱਲ ਰਹੀ ਹੈ ਹਲੇ।
ਮੇਰਾ ਨਾਮ ਜਸਪਾਲ ਹੈ ਜੀ, ਮੈਂ ਮੱਲ ਆਟੋ ਯੂਨੀਅਨ, ਆਪਾਂ ਦਸ਼ਮੇਸ਼ ਆਟੋ ਯੂਨੀਅਨ ਆਟੋ ਰਿਕਸ਼ਾ ਜਿਹੜੇ ਆ ਉਹਨਾਂ ਦੇ ਪ੍ਰਧਾਨ ਹੈ ਜੀ। ਹਾਂ, ਕਾਲੇ ਆਟੋ ਨਹੀਂ ਹੁੰਦੇ ਜਿਹੜੇ ਜੀ, ਟੈਂਪੂ ਟੈਂਪੂ, ਹਾਂਜੀ, ਉਹਨਾਂ ਦੇ।
ਕਿਹੜੇ ਕਿਹੜਾ ਆਟੋ? ਹਾਂ, ਕੀ ਡਿਸਪਿਊਟ ਆ ਤੁਹਾਡਾ ਬੈਟਰੀ ਵਾਲਿਆਂ ਦਾ?
ਵੇਖੋ ਜੀ, ਬੈਟਰੀਆਂ ਵਾਲੇ ਅਸੀਂ ਸਾਡੇ ਨਾਲ ਰਲੇ, ਅਸੀਂ ਉਹਨਾਂ ਨੂੰ ਰਲਾਇਆ। ਪਹਿਲਾਂ ਵੀ ਇਦਾਂ ਹੀ ਕੋਈ ਝਗੜਾ ਹੋਇਆ ਤੇ ਅਸੀਂ ਉਹਨਾਂ ਨੇ ਕਿਹਾ ਵੀ ਰਲ ਕੇ ਚੱਲੋ। ਐਮ ਐਲ ਸਾਹਿਬ ਨੇ ਇੰਨੀ ਗੱਲ ਕਹੀ ਸੀ, ਅਸੀਂ ਰਲ ਕੇ ਚੱਲਣ ਦੇ ਹਾਂ ਦੋ ਸਾਲ ਤੋਂ, ਠੀਕ ਹੈ ਜੀ। ਹੁਣ ਉਹਨਾਂ ਦਾ ਬੈਟਰੀਆਂ ਦਾ ਪ੍ਰਧਾਨ ਕਹਿੰਦਾ ਵਾ ਕਿ ਮੈਂ ਆਟੋ ਨਹੀਂ ਲੱਗਣ ਦੇਣਾ, ਤੁਸੀਂ ਜਿੱਥੇ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ। ਹਾਂਜੀ, ਆਹ ਗੱਲ ਹੈ ਜੀ। ਅਸੀਂ ਉਹਨਾਂ ਤੋਂ ਦੁਖੀ ਹੋ ਕੇ ਅੱਜ ਇੰਚਾਰਜ ਸਾਹਿਬ ਕੋਲ ਆਏ ਹਾਂ। ਹੁਣ ਜੋ ਇੰਚਾਰਜ ਸਾਹਿਬ ਨੇ ਫੈਸਲਾ ਕੀਤਾ ਸਾਨੂੰ ਮਨਜ਼ੂਰ ਆ।
ਕੀ ਫੈਸਲਾ?
ਉਹਨਾਂ ਨੇ ਫੈਸਲਾ ਇਹ ਕੀਤਾ ਵੀ ਦੋ ਬੈਟਰੀਆਂ ਜਾਣਗੀਆਂ, ਚਾਰ ਚਾਰ ਸਵਾਰੀਆਂ ਖੜਨਗੀਆਂ, ਆਟੋ ਵਾਲਾ ਅੱਠ ਸਵਾਰੀਆਂ ਖੜੇਗਾ, ਇੱਕ ਆਟੋ ਖੜੇਗਾ।
ਪੰਗਾ ਹੈ ਕੀ?
ਪੰਗਾ ਇਹੋ ਹੀ ਜੀ, ਬਸ ਉਹ ਨਹੀਂ ਲੱਗਣ ਦਿੰਦੇ। ਉਹਨਾਂ ਨੇ ਸਾਨੂੰ ਤਿੰਨ ਦਿਨ ਹੋ ਗਏ ਜੀ, ਅੱਜ ਅਸੀਂ ਆਟੋ ਨਹੀਂ ਚਲਾ ਕੇ ਵੇਖਿਆ। ਹਾਂਜੀ, ਤਿੰਨ ਦਿਨ ਤੋਂ ਅਸੀਂ ਇਦਾਂ ਹੀ ਬੇਕਾਰ ਤੁਰੇ ਫਿਰਦੇ।
ਜਾਇਜ਼ ਕਿਹੜੇ ਆਟੋ ਤੇ ਨਜਾਇਜ਼ ਕਿਹੜੇ ਆ?
ਤੁਸੀਂ ਚੈੱਕ ਕਰ ਸਕਦੇ ਜੀ, ਅਸੀਂ ਸਟੈਂਡ ਸਾਡੇ ਕੋਲ ਸਟੈਂਡ ਆ ਜੀ ਕਿਰਾਏ ਤੇ, ਅਸੀਂ ਦਸ ਦਸ ਹਜ਼ਾਰ ਰੁਪਈਆ ਮਹੀਨਾ ਭਰਦੇ ਆ ਕਿਰਾਏ ਤੇ। ਹਾਂਜੀ ਹਾਂਜੀ, ਯੂਨੀਅਨ
ਯੂਨੀਅਨ ਨਹੀਂ, ਆਟੋ ਕਿਹੜਾ ਰਜਿਸਟਰਡ ਹੁੰਦਾ
ਅਸੀਂ ਆਟੋ ਰਜਿਸਟਰ ਆਪਣੇ ਆ ਜੀ, ਯੂਨੀਅਨ ਰਜਿਸਟਰ ਕਰਾਈ ਹੈ। ਸਟੈਂਡ ਵੇਖੋ ਜੀ, ਅਸੀਂ ਇਸੇ ਕਰਕੇ ਸਟੈਂਡ ਲਏ ਨੇ ਬਕਾਇਦਾ, ਦਸ ਹਜ਼ਾਰ ਰੁਪਈਆ ਮਹੀਨਾ ਭਰ ਰਹੇ ਹਾਂ ਜੀ ਅਸੀਂ ਸਟੈਂਡ ਦਾ।
ਤੇ ਬੈਟਰੀ ਵਾਲੇ?
ਬੈਟਰੀ ਵਾਲੇ ਰੋਡ ਦੇ ਉੱਤੇ ਜਾਮ ਲਾ ਕੇ ਆਂਦੇ ਜੀ ਅਸੀਂ ਜੋ ਮਰਜ਼ੀ ਕਰ ਲਓ।
ਯੂਨੀਅਨ ਦਾ ਪ੍ਰਧਾਨ ਆ ਮੈਂ ਜੀ। ਇਹ ਫੈਸਲਾ ਸਰ ਹੁਣ ਇਹ ਕਹਿ ਰਹੇ ਨਾ ਵੀ ਜਿੱਦਾਂ ਸਾਨੂੰ ਮਨਜ਼ੂਰ ਆ, ਇਹ ਫੈਸਲਾ ਸਾਲ ਪਹਿਲੇ ਵੀ ਹੋਇਆ ਸਰ। ਵਾਰੀ ਹੋਈ, ਗੱਲ ਹੋਈ ਸੀ ਵੀ ਇੱਕ ਦਿਨ ਇਹ ਅੱਗੇ ਲੱਗਣਗੇ, ਇੱਕ ਦਿਨ ਅਸੀਂ ਲੱਗਾਂਗੇ। ਇੱਕ ਦਿਨ ਹੀ ਨਹੀਂ ਮੰਨੇ। ਸਾਰੇ ਮੁਲਾਜ਼ਮਾਂ ਨੂੰ ਪੁੱਛ ਲਿਓ, ਸਾਡੇ ਕੋਲ ਵੀਡੀਓ ਪਈਆਂ, ਅਸੀਂ ਤਰਲੇ ਕੱਢਣੇ ਇਹਨਾਂ ਦੇ ਵੀ ਵਾਰੀ ਸਿਰ ਚੱਲੋ, ਕਹਿੰਦੇ ਨਾ, ਕਿਉਂਕਿ ਸਰ ਇਹ ਇਨਸਾਫ ਕਰੋ ਨਾ। ਬੂਹੇ ਬੱਸ ਸਟੈਂਡ ਦੇ ਬੂਹੇ ਅੱਗੇ ਹੋਣ ਇਹ, ਅਸੀਂ ਹੋਈ ਅੱਗੇ, ਇਨਸਾਫ ਹੈਗਾ ਸਰ? ਇੱਕ ਦਿਨ ਚ ਇੱਕ ਗੱਲ ਹੁੰਦੀ ਰਹੀ ਵੀ ਵਾਰੀ ਵਾਰੀ ਸਿਰ ਲੱਗਣਗੇ, ਇੱਕ ਦਿਨ ਹੀ ਲੱਗਣ ਤਾਂ ਬੂਹੇ ਦੇ ਅੱਗੇ ਜੰਮ ਗਏ, ਜੰਮ ਗਏ ਬਸ।
ਲੜਾਈ ਕਾਹਦੀ ਹੈ?
ਲੜਾਈ ਸਰ ਇਹੋ ਹੀ, ਅਸੀਂ ਕਿਤੇ ਵਾਰੀ ਸਿਰ। ਫੇਰ ਜਦੋਂ ਪੁਲਿਸ ਨੇ ਪਿੱਛੋਂ ਕਢਾਤੇ, ਜਦੋਂ ਇਕੱਠੇ ਹੋ ਗਏ ਅੱਗੇ, ਹੁਣ ਕਹਿੰਦੇ ਸਾਡੇ ਨਾਲ ਇਕੱਠੇ ਹੋ ਕੇ ਚੱਲੋ। ਇਨਸਾਫ ਵੀ ਹੋਣਾ ਚਾਹੀਦਾ ਨਾ, ਇਹ ਪਿੱਛੇ ਚੱਲਣ, ਬੈਟਰੀ ਜਦੋਂ ਮਰਜ਼ੀ ਹੋਵੇ, ਇਹ ਗੱਲ ਦਾ ਝੂਠ ਆ ਦੱਸੋ ਸਾਹਮਣੇ ਸਾਹਮਣੇ ਦੱਸੋ। ਮੈਂ ਇਹਨਾਂ ਦੇ ਤਰਲੇ ਕੱਢਦਾ ਰਿਹਾ ਵੀ ਯਾਰ ਵਾਰੀ ਸਿਰ ਚੱਲੋ, ਇੱਕ ਦਿਨ ਸਾਨੂੰ ਲਾਉਣ ਤੋਂ ਇੱਕ ਦਿਨ ਵੀ ਬਰਾਬਰ ਚੱਲੇ ਨਾ, ਕਹਿੰਦੇ ਨਾ ਜੋ ਕੋਈ ਫੈਸਲਾ ਹੋ ਗਿਆ ਹੋ ਗਿਆ। ਇਹ ਵੀ ਇਨਸਾਫ ਹੈ ਨਾ ਸਰ। ਹੁਣ ਇਹ ਕਹਿੰਦੇ ਵੀ ਹੁਣ ਪੁਲਿਸ ਨੇ ਪਿੱਛੋਂ ਕਢਾਤੇ ਆ, ਹੁਣ ਅੱਗੇ ਲੱਗ ਗਏ ਆ, ਹੁਣ ਫਿਰ ਕਹਿੰਦੇ ਪਿੱਛੇ ਸਾਡਾ ਲਾਓ। ਇਹਨਾਂ ਦੇ ਇਹ, ਆਟੋ ਵਿੱਚ ਸਵਾਰੀ ਨਹੀਂ ਪੈਂਦੀ ਸਰ, ਸਵਾਰੀ ਇੰਨਾ ਵੇਟ ਨਹੀਂ ਕਰਦੀ। ਹੁਣ ਸਵਾਰੀ ਤਾਂ ਈ ਰਿਕਸ਼ੇ 'ਚ ਨਹੀਂ ਪੈਂਦੀ, ਦੋ ਬਹਿ ਗਈਆਂ ਤੁਰ ਪੈਂਦੀਆਂ। ਇਹ ਕਹਿੰਦੇ ਵੀ ਨੌਕਰ ਬਣੋ ਸਾਡੇ, ਵੀ ਵਾਰੀ ਸਿਰ ਚੱਲੋ, ਇਹਨਾਂ ਦਾ ਭਰ ਕੇ ਤੋਰੀਏ ਫਿਰ ਆਪਣਾ
ਹੁਣ ਪੰਗਾ ਮੁੱਕ ਜਾਏਗਾ ਕਿ ਨਹੀਂ?
ਪੰਗਾ ਸਰ ਠੀਕ ਹੈ, ਜਿੱਦਾਂ ਇੰਚਾਰਜ ਸਾਹਿਬ ਨੇ ਕਿਹਾ ਅਸੀਂ ਚੱਲਦੇ ਹਾਂ। ਪਰ ਇਹ ਨਾ ਸਰ ਗੱਲ ਸੁਣੋ, ਹੁਣ ਜਿਹੜੇ ਇੱਥੇ ਬੈਟਰੀਆਂ ਚੱਲਦੀਆਂ ਨਾ, ਇਹਨਾਂ ਦੇ ਲਾਗੂ ਜੇ ਵਾਰੀ ਸਾਡੀ ਆ ਗਈ ਹੈ ਨਾ, ਜੇ ਲਾਗੂ ਕੋਈ ਹੋਰ ਗੱਡੀ ਲੰਘਣ ਦੀ, ਇਹਨਾਂ ਨੇ ਉਧਰ ਬਿਠਾ ਕੇ ਸਵਾਰੀ ਤੋਰ ਦੇਣੀ ਹੈ। ਦੂਜੀ ਗੱਲ, ਇਹਨਾਂ ਨੂੰ ਪੁੱਛੋ ਵੀ ਇੱਕ ਦਿਨ ਵੀ ਜਾਮ ਖਲਾਇਆ, ਇੱਕ ਦਿਨ ਵੀ ਆਇਆ?
ਰਜਿਸਟਰਡ ਕਿਹੜੇ ਨੇ ਤੁਸੀਂ?
ਦੋਨੋਂ ਦੋਨੋਂ ਰਜਿਸਟਰ ਸਰ, ਐਵੇਂ ਝੂਠ ਨਾ।
ਰਜਿਸਟਰ ਤੁਹਾਡੇ ਕੋਲ ਕਾਪੀ
ਸਾਡੇ ਕੋਲ, ਅਸੀਂ ਤੁਸੀਂ ਕਿਹਾ ਨਹੀਂ, ਅਸੀਂ ਮੈਂ ਮੈਂ ਸਾਰਾ ਸਾਰੇ ਪੇਪਰ ਲੈ ਆਵਾਂਗਾ।
ਈ ਰਿਕਸ਼ਾ ਰਜਿਸਟਰਡ ਸਰ?
ਹਾਂਜੀ, ਨਹੀਂ ਨਹੀਂ, union register sir.
E rickshaw registered?
E e rickshaw union register ਸਾਡੀ ਸ਼ਹੀਦ ਭਗਤ ਸਿੰਘ। ਨਹੀਂ
ਨਹੀਂ ਸਰ, ਨਹੀਂ ਗਏ, ਨਹੀਂ।
ਇਹ ਨਹੀਂ ਨਹੀਂ
ਯੂਨੀਅਨ ਰਜਿਸਟਰ ਸਰ।
ਇਹਨਾਂ ਦੇ ਕਈਆਂ ਦੇ ਨੰਬਰ ਪਲੇਟ ਨਹੀਂ ਆਏ।
ਸਾਡੇ ਨੰਬਰ ਸਰ, ਸਾਡੀਆਂ ਗੱਡੀਆਂ ਦੀ ਆਰਸੀ ਹੈਗੀ ਆ, ਨੰਬਰ ਨਹੀਂ ਲੱਗੇ, ਲਾਇਸੈਂਸ ਸਾਰਿਆਂ ਕੋਲ ਹੈਗੇ ਆ, ਤੇ ਕਿਉਂ ਨਹੀਂ ਹੈਗੇ ਲਾਇਸੈਂਸ?
ਨਹੀਂ ਹੈਗਾ।
ਲਾਇਸੈਂਸ ਤੋਂ ਬਿਨਾਂ ਤਾਂ ਨਹੀਂ ਹੁੰਦੇ। ਦੂਜੀ ਗੱਲ ਸਰ, ਅਸੀਂ ਇਸ ਰੋਡ ਤੇ ਚੱਲਦੇ ਹਾਂ, ਸਾਡਾ ਫਰਜ਼ ਬਣਦਾ ਨਾ ਵੀ ਬੱਸ ਸਟੈਂਡ ਤੇ ਵੀ ਜਾਮ ਨਹੀਂ ਲੱਗਣ ਦੇਣਾ। ਇਹਨਾਂ ਨੂੰ ਪੁੱਛੋ ਇੱਕ ਦਿਨ ਵੀ ਕਿਸੇ ਨੇ ਜਾਮ ਖਿਲਾਇਆ?
ਇਹ ਜਾਮ
ਦੂਜੀ ਗੱਲ।